ਸਿਕਿਉਰਿਟੀ ਫੋਰਸਸ ਸਤਿਕਾਰਯੋਗ ਹੁੰਦੀਆਂ ਨੇ, ਕਿਉਂਕਿ ਉਹਨਾਂ ਸਿਕਿਉਰਿਟੀ ਫੋਰਸਸ ਦੇ ਬਲਬੂਤੇ ਉੱਤੇ ਅਸੀਂ ਆਰਾਮ ਦੀ ਨੀਂਦ ਸੌਂਦੇ ਹਾਂ, ਚੈਨ ਦੀ ਨੀਂਦ ਸੌਂਦੇ ਹਾਂ, ਅਸੀਂ ਆਰਾਮ ਨਾਲ ਵਿਚਰਦੇ ਹਾਂ। ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਜਿੰਨੇ ਸਕੂਨ ਨਾਲ ਅਸੀਂ ਰਹਿੰਦੇ ਹਾਂ ਜਾਂ ਰਹਿਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਮਹਿਜ਼ ਸਿਕਿਉਰਿਟੀ ਫੋਰਸਸ ਦੀ ਬਦੌਲਤ ਸਮਝਿਆ ਜਾ ਸਕਦਾ। ਉਹ ਭਾਵੇਂ ਫੌਜ ਹੋਵੇ ਜਿਹੜੀ ਇੰਟਰਨੈਸ਼ਨਲ ਬਾਰਡਰਸ ਦੇ ਉੱਤੇ ਸਾਡੀ ਸੁਰੱਖਿਆ ਕਰਦੀ ਹੋਵੇ, ਜਾਂ ਉਹ ਪੁਲਿਸ ਪ੍ਰਸ਼ਾਸਨ ਹੋਵੇ ਜਿਹਦੇ ਉੱਤੇ ਪੂਰਾ ਆਸਰਾ ਭਾਰਤ ਦੇ ਨਾਗਰਿਕ ਛੱਡ ਕੇ ਤੇ ਆਰਾਮ ਦੀ ਨੀਂਦ ਸੌਂਦੇ ਆ, ਇਹ ਸੋਚ ਕੇ ਕਿ ਪੁਲਿਸ ਦੇ ਜਿਹੜਾ ਪ੍ਰਸ਼ਾਸਨ ਹੈ, ਪੁਲਿਸ ਦੇ ਜਿਹੜੇ ਨੁਮਾਇੰਦੇ ਨੇ, ਜਿਹੜੇ ਅਧਿਕਾਰੀ ਨੇ, ਜਿਹੜੇ ਮੁਲਾਜ਼ਮ ਨੇ, ਉਹ ਕਾਨੂੰਨ ਦੀ ਰੱਖਿਆ ਕਰਨਗੇ ਔਰ ਉਸ ਕਾਨੂੰਨ ਤਹਿਤ ਭਾਰਤ ਦਾ ਨਾਗਰਿਕ ਬੜੇ ਬੇਖੌਫ ਅੰਦਾਜ਼ ਦੇ ਵਿੱਚ ਸੋ ਸਕਦਾ ਹੈ, ਵਿਚਰ ਸਕਦਾ ਹੈ, ਮਹਿਜ਼ ਆਪਣੀ ਰੋਜ਼ਮੱਰਾ ਦੀ ਜਿਹੜੀ ਜ਼ਿੰਦਗੀ ਹੈ ਉਸ ਨੂੰ ਤੋਰ ਸਕਦਾ ਹੈ। ਪਰ ਉਦੋਂ ਕੀ ਹੋਵੇ ਜਦੋਂ ਇਹ ਸੁਰੱਖਿਆ ਬਲ ਇੱਕ ਦੂਸਰੇ ਦੇ ਨਾਲ ਹੀ ਖੈਬੜਨ ਲੱਗ ਜਾਣ? ਇੱਦਾਂ ਦੀਆਂ ਬੜੀਆਂ ਸੋਸ਼ਲ ਮੀਡੀਆ ਪੋਸਟਸ ਹੁਣ ਤੱਕ ਸਾਹਮਣੇ ਆਈਆਂ ਸੀ ਜਿਹਦੇ ਵਿੱਚ ਫੌਜੀ ਜਵਾਨ ਜਿਹੜੇ ਨੇ ਉਹਨਾਂ ਨਾਲ ਮਿਸਕੰਡਕਟ ਕੀਤਾ ਗਿਆ, ਔਰ ਮਿਸਕੰਡਕਟ ਵੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਜਾਂ ਕਹਿ ਦਈਏ ਕਿ ਕਥਿਤ ਤੌਰ ਤੇ ਪੁਲਿਸ ਪ੍ਰਸ਼ਾਸਨ ਦੇ ਕਿਸੇ ਆਗੂ ਵੱਲੋਂ, ਅਧਿਕਾਰੀ ਵੱਲੋਂ ਜਾਂ ਮੁਲਾਜ਼ਮ ਵੱਲੋਂ ਕੀਤਾ ਗਿਆ। ਔਰ ਉਸ ਵਿਵਾਦ ਦੇ ਵਿੱਚ ਬਾਅਦ ਵਿੱਚ ਕੀ ਕੁਝ ਹੋਇਆ, ਕਿਸ ਤਰ੍ਹਾਂ ਫੌਜ ਦੇ ਅਧਿਕਾਰੀ ਆਏ, ਪੁਲਿਸ ਪ੍ਰਸ਼ਾਸਨ ਦੇ ਨਾਲ ਖੈਬੜੇ, ਬਹੁਤ ਕੁਝ ਇੱਦਾਂ ਦੀਆਂ ਵੀਡੀਓਜ਼ ਜਿਹੜੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਸਰਫ ਕਰਦੀਆਂ ਨੇ। ਪਰ ਇੱਕ ਹੋਰ ਵੀਡੀਓ, ਇੱਕ ਹੋਰ ਵਿਵਾਦ ਉੱਠ ਕੇ ਸਾਹਮਣੇ ਆਇਆ। ਪੰਜਾਬ ਪਟਿਆਲਾ ਦੇ ਨਾਲ ਤਾਲੁਕ ਰੱਖਣ ਵਾਲਾ ਇਹ ਵਿਵਾਦ ਹੈ ਔਰ ਫੌਜ ਦੇ ਇੱਕ ਕਰਨਲ ਦੇ ਨਾਲ ਜਾਂ ਕਰਨਲ ਦੇ ਪਰਿਵਾਰ ਦੇ ਨਾਲ ਬਦਸਲੂਕੀ ਹੋਈ ਹੈ। ਇਲਜ਼ਾਮ ਲੱਗੇ ਨੇ Punjabpolice ਦੇ ਇੰਸਪੈਕਟਰਾਂ ਦੇ ਉੱਤੇ। ਪਟਿਆਲੇ ਦੀ ਘਟਨਾ ਦੱਸੀ ਜਾ ਰਹੀ ਹੈ। ਪਟਿਆਲੇ ਦੇ ਇੱਕ ਢਾਬੇ ਦੇ ਉੱਤੇ ਇਹ ਸਾਰੀ ਵਾਰਦਾਤ ਸੁਣਿਆ ਕਿ ਵਾਪਰੀ ਹੈ। ਮੀਡੀਆ ਰਿਪੋਰਟਸ ਦੇ ਬਕੌਲ ਇਹ ਲਿਖਿਆ ਗਿਆ ਹੈ ਕਿ ਪਟਿਆਲੇ ਦੇ ਢਾਬੇ ਉੱਤੇ ਫੌਜ ਦੇ ਇੱਕ ਕਰਨਲ ਦੇ ਨਾਲ ਬਦਸਲੂਕੀ ਹੋਈ ਹੈ, ਕੁੱਟਮਾਰ ਹੋਈ ਹੈ, ਉਸ ਕਰਨਲ ਦੇ ਪਰਿਵਾਰ ਦੇ ਨਾਲ ਕੁੱਟਮਾਰ ਹੋਈ ਹੈ ਔਰ ਇਹ ਸਾਰਾ ਕੁਝ ਕਰਨ ਵਾਲੇ ਕਥਿਤ ਤੌਰ ਤੇ ਕੁਝ Punjabpolice ਦੇ ਇੰਸਪੈਕਟਰ ਦੱਸੇ ਗਏ ਨੇ, ਯਾਨੀ ਕਿ ਵੱਡਾ ਇਲਜ਼ਾਮ Punjabpolice ਦੇ ਉੱਤੇ ਲਗਾਇਆ ਗਿਆ। ਇੱਕ ਪ੍ਰੈਸ ਕਾਨਫਰੰਸ ਬਾਕਾਇਦਾ ਕੀਤੀ ਗਈ ਹੈ ਜਿਸ ਦੇ ਵਿੱਚ ਇਹ ਇਲਜ਼ਾਮ ਸਿੱਧੇ ਤੌਰ ਦੇ ਉੱਤੇ ਲਾਏ ਗਏ ਨੇ। ਮੀਡੀਆ ਰਿਪੋਰਟਸ ਦੇ ਮੁਤਾਬਕ ਇੱਕ ਹੈਰਾਨ ਕਰ ਦੇਣ ਵਾਲੀ ਖਬਰ ਹੈ ਕਿ ਪਟਿਆਲੇ ਵਿੱਚ Punjabpolice ਦੇ ਇੰਸਪੈਕਟਰਾਂ ਨੇ ਭਾਰਤੀ ਫੌਜ ਦੇ ਕਰਨਲ ਨੂੰ ਬੁਰੀ ਤਰ੍ਹਾਂ ਕੁੱਟਿਆ। Punjabpolice ਦੇ ਇਹਨਾਂ ਇੰਸਪੈਕਟਰਾਂ ਦੇ ਉੱਤੇ ਇਹ ਇਲਜ਼ਾਮ ਲਗਾਇਆ ਗਿਆ। ਕਰਨਲ ਪੁਸ਼ਪਿੰਦਰ ਸਿੰਘ ਬਾਠ ਅਤੇ ਉਸ ਦੇ ਪੁੱਤਰ ਅੰਗਦ ਨੂੰ ਪਟਿਆਲੇ ਵਿੱਚ ਰਾਜਿੰਦਰਾ ਹਸਪਤਾਲ ਨੇੜੇ ਪਾਰਕਿੰਗ ਦੇ ਰੌਲੇ ਕਰਕੇ ਤਿੰਨ Punjabpolice ਦੇ SHOs ਹਰਜਿੰਦਰ ਸਿੰਘ ਢਿੱਲੋਂ, ਹੈਰੀ ਬੋਪਾਰਾਏ ਅਤੇ ਰੌਣੀ ਸਿੰਘ ਨੇ ਕਥਿਤ ਤੌਰ ਦੇ ਉੱਤੇ ਬੁਰੀ ਤਰ੍ਹਾਂ ਕੁੱਟਿਆ। ਇਹ ਇੰਸਪੈਕਟਰਸ ਕਿਸੇ ਪੁਲਿਸ ਐਨਕਾਊਂਟਰ ਤੋਂ ਵਾਪਸ ਆ ਰਹੇ ਸਨ, ਮੀਡੀਆ ਰਿਪੋਰਟਸ ਇਹ ਦੱਸਦੀਆਂ ਨੇ। ਤੇ ਕਰਨਲ ਦੀ ਪਤਨੀ ਮੁਤਾਬਕ ਉਹਨਾਂ ਨੇ ਡੰਡਿਆਂ ਅਤੇ ਤਿੱਖੇ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਪਤਨੀ ਮੁਤਾਬਕ ਕਰਨਲ ਅਤੇ ਉਸ ਦਾ ਮੁੰਡਾ ਰਾਤ ਨੂੰ ਰਜਿੰਦਰਾ ਹਸਪਤਾਲ ਦੇ ਕੋਲ ਇੱਕ ਢਾਬੇ ਉੱਤੇ ਰੁਕੇ ਹੋਏ ਸਨ ਅਤੇ ਖਾਣਾ ਖਾ ਰਹੇ ਸਨ, ਜਦੋਂ ਇਹ ਤਿੰਨ ਇੰਸਪੈਕਟਰ ਕਥਿਤ ਤੌਰ ਤੇ ਆਪਣੇ 10-12 ਪੁਲਿਸ ਵਾਲਿਆਂ ਦੇ ਨਾਲ ਆਏ ਅਤੇ ਕਰਨਲ ਨੂੰ ਗੱਡੀ ਪਾਸੇ ਕਰਨ ਲਈ ਭੱਦੀ ਸ਼ਬਦਾਵਲੀ ਬੋਲੀ। ਜਦੋਂ ਕਰਨਲ ਨੇ ਸ਼ਬਦਾਵਲੀ ਬਾਰੇ ਇਤਰਾਜ਼ ਜ਼ਾਹਿਰ ਕੀਤਾ ਤੇ ਉਸ ਨੂੰ ਅਤੇ ਉਸ ਦੇ ਮੁੰਡੇ ਨੂੰ ਬੜੀ ਬੁਰੀ ਤਰ੍ਹਾਂ ਕੁੱਟਿਆ ਗਿਆ। ਇਲਜ਼ਾਮ ਇਹ ਵੀ ਲਾਇਆ ਗਿਆ ਕਿ ਪੰਜਾਬ ਪੁਲਿਸ ਦੇ ਇੰਸਪੈਕਟਰਾਂ ਦੇ ਵੱਲੋਂ ਕਰਨਲ ਦੀ ਬਾਂਹ ਤੋੜੀ ਗਈ, ਉਸ ਦੇ ਪੁੱਤਰ ਦੇ ਸਿਰ ਉੱਤੇ ਡੂੰਘੀਆਂ ਸੱਟਾਂ ਲੱਗੀਆਂ ਨੇ, ਟਾਂਕੇ ਲੱਗੇ ਨੇ, ਇਹ ਵੀ ਇਲਜ਼ਾਮ ਲੱਗਿਆ। ਦੋਵੇਂ 14 ਮਾਰਚ ਨੂੰ ਸਵੇਰੇ 2 ਵਜੇ ਹਸਪਤਾਲ ਦੇ ਵਿੱਚ ਦਾਖਲ ਹੋਏ ਨੇ, ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਇਲਜ਼ਾਮ ਮਹਿਜ਼ ਇੱਥੇ ਤੱਕ ਹੀ ਨਹੀਂ ਹੈ। ਮੀਡੀਆ ਰਿਪੋਰਟਸ ਦੇ ਮੁਤਾਬਕ ਪਤਨੀ ਜਸਵਿੰਦਰ ਬਾਠ ਨੇ ਹੋਰ ਵੀ ਗੱਲਾਂ ਕਹੀਆਂ ਨੇ। ਕਰਨਲ ਦੀ ਪਤਨੀ ਜਸਵਿੰਦਰ ਬਾਠ ਦਾ ਇਹ ਖੁਲਾਸਾ, ਇਹ ਕਥਿਤ ਖੁਲਾਸਾ ਹੈ ਕਿ ਪੁਲਿਸ ਮੁਲਾਜ਼ਮਾਂ ਨੇ ਕੁਝ ਸਮਾਂ ਪਹਿਲਾਂ ਐਨਕਾਊਂਟਰ ਦੇ ਵਿੱਚ ਕਿਸੇ ਨੂੰ ਮਾਰਨ ਦੀ ਸ਼ੇਖੀ ਮਾਰੀ ਤੇ ਕਿਹਾ ਉਹ ਕੁਝ ਵੀ ਕਰ ਸਕਦੇ ਨੇ। ਇਹ ਇਲਜ਼ਾਮ ਕਰਨਲ ਦੀ ਪਤਨੀ ਨੇ ਲਾਇਆ। ਇਹ ਵੀ ਇਲਜ਼ਾਮ ਲਾਇਆ ਕਿ ਪੁਲਿਸ ਨੇ ਬਿਆਨ ਦਰਜ ਕਰਨ ਦੇ ਵਿੱਚ ਦੇਰੀ ਕੀਤੀ ਤੇ ਬਾਅਦ ਵਿੱਚ ਮੁਆਫੀ ਮੰਗਣ ਲਈ ਦਬਾਅ ਵੀ ਪਾਇਆ ਔਰ ਇੱਥੋਂ ਤੱਕ ਇਲਜ਼ਾਮ ਲਾਇਆ ਕਿ ਮੁੜ ਕੇ ਇੱਕ ਮਾਫੀ ਵਾਲੀ ਵੀਡੀਓ ਵੀ ਰਿਕਾਰਡ ਕੀਤੀ ਹੈ। ਪਰਿਵਾਰ ਨੂੰ ਹੁਣ ਆਪਣੀ ਜਾਨ ਦਾ ਡਰ ਹੈ ਕਿਉਂਕਿ ਇਹੀ ਅਫਸਰ ਪਟਿਆਲੇ ਵਿੱਚ ਤਾਇਨਾਤ ਹਨ ਅਤੇ ਸੀਨੀਅਰ ਅਧਿਕਾਰੀ ਉਹਨਾਂ ਦੀ ਰਾਖੀ ਕਰ ਰਹੇ ਨੇ। ਇਹ ਇਲਜ਼ਾਮ ਕਰਨਲ ਦੀ ਪਤਨੀ ਨੇ ਲਗਾਇਆ। ਪਰਿਵਾਰ ਅਨੁਸਾਰ ਪਟਿਆਲੇ ਦੇ ਸਾਰੇ ਮੀਡੀਆ ਨੂੰ ਰਿਪੋਰਟ ਨਾ ਕਰਨ ਲਈ ਕਿਹਾ ਗਿਆ, ਜਿਸ ਕਰਕੇ ਬਹੁਤ ਮੀਡੀਆ ਨੇ ਇਸ ਨੂੰ ਰਿਪੋਰਟ ਨਹੀਂ ਕੀਤਾ। ਇਹ ਵੀ ਇਲਜ਼ਾਮ ਕਰਨਲ ਦੀ ਪਤਨੀ ਨੇ ਲਗਾਇਆ। ਸਾਹਮਣੇ ਆਈ ਹੈ, ਸੀਸੀਟੀਵੀ ਸਾਹਮਣੇ ਆਈ ਹੈ ਔਰ ਉਸ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਜੋ ਕਰਨਲ ਦੀ ਪਤਨੀ ਵੱਲੋਂ ਕੀਤੀ ਗਈ ਹੈ। ਆਓ ਉਹਨਾਂ ਦੇ ਮੂੰਹੋਂ ਸੁਣਦੇ ਹਾਂ ਕਿ ਇਹ ਪੂਰੀ ਵਾਰਦਾਤ ਉਹਨਾਂ ਦੇ ਬਕੌਲ ਕਿਵੇਂ ਵਾਪਰੀ ਜਾਂ ਉਹਨਾਂ ਦੇ ਮੁਤਾਬਕ ਉਹਨਾਂ ਨਾਲ ਕੀ ਧੱਕਾ ਹੋਇਆ।
ਗੱਡੀ ਬਿਲਕੁਲ ਸਹੀ ਲੱਗੀ ਹੋਈ ਸੀ।
ਗਾਲ ਕੱਢੀ? ਸਹੀ ਲੱਗੀ ਹੋਈ ਸੀ ਗੱਡੀ।
ਤੇ ਗੱਡੀ ਪਿੱਛੇ ਕਰੋ ਕਹਿੰਦੇ, ਗੱਡੀ ਪਿੱਛੇ ਕਰਕੇ ਗਾਲ ਕੱਢ ਕੇ ਕਹਿੰਦੇ ਵੀ ਗੱਡੀ ਪਿੱਛੇ ਕਰੋ। ਤੇ ਉਹਨਾਂ ਨੇ ਕਿਹਾ ਕਿ ਇਦਾਂ ਗਾਲ ਕੱਢਣ ਦੀ ਕੋਈ ਲੋੜ ਨਹੀਂ ਹੈ, you can talk properly also and say we are having Maggi. ਤੇ ਕਹਿੰਦੇ ਕਿ ਜੀ ਤੇਰੀ ਅਬਿਊਜ਼ਿਵ ਲੈਂਗੁਏਜ ਜੋ ਮੈਨੂੰ ਬੋਲਦੇ ਵੀ ਸ਼ਰਮ ਆ ਰਹੀ ਹੈ, ਉਹਨਾਂ ਨੇ ਕਿਹਾ। ਤੇ ਉਹਨਾਂ ਨੇ ਕਿਹਾ, "You can't abuse like this." ਉਹਨਾਂ ਨੇ ਹਰਜਿੰਦਰ ਢਿੱਲੋਂ ਬੋਲਿਆ ਤੇ ਪਿੱਛੋਂ ਬੋਪਾਰਾਏ ਨੇ ਆ ਕੇ ਉਹਨਾਂ ਨੂੰ ਬਾਕਸ ਮਾਰਿਆ, ਜਿਸ ਦੀ ਵੀਡੀਓ ਹੈਗੀ ਹੈ, DSR ਅਸੀਂ ਪੁਲਿਸ ਵਾਲਿਆਂ ਨੂੰ ਦਿੱਤੀ ਹੈ। ਉਹਨਾਂ ਨੂੰ ਜਦੋਂ ਬਾਕਸ ਮਾਰਿਆ, ਉਹ ਬੋਨਟ ਦੇ ਉੱਪਰ ਗਿਰੇ। ਮੈਗੀ ਖਾ ਰਹੇ ਸੀ, ਇੱਕ ਬੋਤਲ ਪਾਣੀ ਦੀ ਤੇ ਮੈਗੀ ਪਿਆ ਸੀ। ਇੱਕ ਸਾਡੇ ਨੇਬਰ ਹੈਗੇ, ਉਹ ਵੀ ਹੈਗੇ, ਉਹ ਵਿਟਨੈਸ ਹੈਗੇ, ਰਾਜਿੰਦਰ ਢਾਬਾ ਵਾਲੇ ਵਿਟਨੈਸ ਹੈਗੇ, ਉਹਨਾਂ ਨੇ ਵੀ ਸਾਨੂੰ ਸਟੇਟਮੈਂਟ ਦਿੱਤੀ ਹੈ। ਹੁਣ ਪੁਲਿਸ ਜੋ ਮਰਜ਼ੀ ਸਟੇਟਮੈਂਟ ਚੇਂਜ ਕਰਾ ਲੇ। ਉਸ ਤੋਂ ਬਾਅਦ ਉਹ ਬੋਨਟ ਤੇ ਗਿਰੇ, ਬੋਨਟ ਤੋਂ ਉਹ ਥੱਲੇ ਅਨਕੌਂਸ਼ੀਅਸ ਹੋ ਕੇ ਗਿਰ ਗਏ, ਕਿਉਂਕਿ ਉਹਨਾਂ ਨੂੰ ਬਾਕਸ, ਚਸ਼ਮਾ ਪਾਇਆ ਸੀ, ਬਾਕਸ ਮਾਰਿਆ ਬੋਪਾਰਾਏ ਨੇ ਵੀਡੀਓ ਤੇ ਹੈ, ਉਹ ਥੱਲੇ ਡਿੱਗ ਗਏ, ਉਹਨਾਂ ਦਾ ਬਾਂਹ ਫ੍ਰੈਕਚਰ ਹੋਇਆ। ਮੇਰਾ ਬੇਟਾ ਉਹਨਾਂ ਨੂੰ ਚੱਕ ਰਿਹਾ ਸੀਗਾ, ਉਹਨਾਂ ਨੂੰ ਧੱਕਾ ਮਾਰ ਰਿਹਾ ਸੀਗਾ ਇਹ ਪੁਲਿਸ ਵਾਲਿਆਂ ਨੂੰ, ਤਿੰਨ ਅਫਸਰ ਨੂੰ। ਉਹਨਾਂ ਨੂੰ ਚੱਕਿਆ ਉਸਨੇ, ਉਹ ਬੇਹੋਸ਼ ਹੋਏ ਹੋਏ ਫਾਦਰ ਨੂੰ ਚੱਕ ਕੇ ਗੱਡੀ 'ਚ ਪਾ ਰਿਹਾ ਸੀ। ਉਸ ਨੂੰ ਪਕੜ ਕੇ ਖਿੱਚ ਕੇ ਬਾਲ ਤੋਂ ਸਾਈਡ ਤੇ ਲੈ ਕੇ ਗਏ, ਪੂਰੀ ਵੀਡੀਓ ਅਵੇਲੇਬਲ ਹੈ। ਉਸ ਨੂੰ ਡੰਡੇ ਪਿੱਛੋਂ ਦੀ ਅੱਠ ਬੰਦੇ ਹੋਰ ਆਏ, ਡੰਡੇ ਲੈ ਲੈ ਕੇ ਉਸ ਬੱਚੇ ਨੂੰ ਮਾਰਿਆ ਗਿਆ, ਉਸ ਦਾ ਸਿਰ ਪਕੜ ਕੇ ਬੋਨਟ ਤੇ ਮਾਰਿਆ ਗਿਆ। ਉਹ ਬੱਚਾ 22 ਸਾਲ ਦਾ ਫਿਰ ਵੀ ਦੌੜ ਦੌੜ ਕੇ ਆਪਣੇ ਪਿਓ ਨੂੰ ਚੱਕ ਰਿਹਾ ਸੀ। When he was picking up his father, ਉਹਨਾਂ ਨੂੰ ਗੱਡੀ 'ਚ ਬਿਠਾਇਆ ਉਸਨੇ। ਹੋਰ ਫਿਰ ਹਰਜਿੰਦਰ ਤੇ ਭੋਪਾ ਰਾਏ ਨੇ ਬੇਟੇ ਨੂੰ ਦੂਸਰੇ ਪਾਸੇ ਲੈ ਜਾ ਕੇ ਕੁੱਟਿਆ, ਹੋਰ ਗੱਡੀ ਦਾ ਦਰਵਾਜ਼ੇ ਤੋਂ ਮੁੱਕੇ ਮਾਰਦੇ ਹੋਏ, ਫੋਟੋ ਹੈ, ਬੇਹੋਸ਼ ਪਿਆ ਹੋਇਆ ਮੇਰੇ ਹਸਬੰਡ ਗੱਡੀ 'ਚ, ਉਹਨਾਂ ਨੂੰ ਮੁੱਕੇ ਮਾਰੀ ਜਾ ਰਿਹਾ। ਉਸ ਤੋਂ ਬਾਅਦ ਉਹਦਾ ਦਰਵਾਜ਼ਾ ਖੋਲਿਆ, ਦਰਵਾਜ਼ਾ ਖੋਲ ਕੇ ਬੇਹੋਸ਼ ਹਸਬੰਡ ਨੂੰ ਥੱਲੇ ਗਿਰਿਆ, ਉਸਦੇ ਬਾਲ ਖਿੱਚ ਕੇ ਉਹਨੂੰ ਕਹਿੰਦਾ, "ਤੇਰੀ ਮੈਂ ਅਫਸਰੀ ਕੱਢਾਂਗਾ।" ਥੱਲੇ ਗਿਰੇ ਹੋਏ ਬੇਹੋਸ਼ ਬੰਦੇ ਨੂੰ ਲੱਤਾਂ ਨਾਲ ਮਾਰ ਰਿਹਾ, ਜੁੱਤੇ ਮਾਰ ਰਿਹਾ ਉਸਦੇ ਖਿੱਚ ਕੇ। ਫਿਰ ਮੇਰਾ ਬੇਟਾ ਆਇਆ, ਉਹਨਾਂ ਨੂੰ ਪਕੜ ਕੇ ਬਚਾ ਕੇ ਫਿਰ ਸਾਈਡ ਤੇ ਕੀਤਾ। ਫਿਰ ਉਹ ਮੇਰੇ ਬੇਟੇ ਨੂੰ ਮਾਰਨ ਲੱਗੇ। ਮੇਰੇ ਹਸਬੰਡ ਦਾ ਹੱਥ ਟੁੱਟ ਚੁੱਕਿਆ ਸੀਗਾ, ਉਹ ਬਹੁਤ ਮੁਸ਼ਕਿਲ ਨਾਲ ਉੱਠ ਕੇ ਬੱਚੇ ਨੂੰ ਦੇਖਦੇ ਹੋਏ ਬਚਾਉਣ ਗਏ, ਫਿਰ ਉਹ ਡਿੱਗ ਗਏ। ਫਿਰ ਇਹਨਾਂ ਨੇ ਫਿਰ ਡੰਡੇ ਲੈ ਕੇ ਉਹਨਾਂ ਨੂੰ ਵੀ ਮਾਰਿਆ, ਫਿਰ ਗੱਡੀ ਤੋਂ ਖਿੱਚਿਆ, ਉਹਨਾਂ ਨੂੰ ਧਰੀਕਿਆ ਕੱਪੜੇ ਪਕੜ ਕੇ ਬੇਹੋਸ਼ ਬੰਦੇ ਨੂੰ। ਉਹ ਬਰੂਟਲ ਵੀਡੀਓ ਮੈਂ ਤੁਹਾਨੂੰ ਹੁਣੇ ਦਿੰਦੀ ਹਾਂ। ਇਹ ਜੇ ਸਰਕਾਰੀ ਮੁਲਾਜ਼ਮ ਹੈ ਕਿ ਇਸ ਕਰਕੇ ਕਿ ਇਹ ਸਾਨੂੰ ਦਾਦਾਗਿਰੀ ਡੰਡਾ ਇਦਾਂ ਦਾ। ਅੱਜ ਮੈਂ ਮਤਲਬ 3 ਦਿਨ ਹੋ, ਰਾਤੀ 12 ਵਜੇ ਤੋਂ ਮੈਂ ਉਹਨਾਂ ਨਾਲ ਲੱਗੀ ਹੋਈ ਹਾਂ। ਪੁਲਿਸ ਸਾਨੂੰ ਬੇਗੁਮਰਾਹ ਕਰੀ ਜਾ ਰਹੀ ਹੈ। ਸਾਨੂੰ ਕਦੇ ਕਹਿੰਦੀ ਹੈ ਇੱਧਰ ਆ ਜਾਓ, ਇਹ ਡਾਕੂਮੈਂਟ ਦੇ ਦਿਓ, ਇਹ ਡਾਕੂਮੈਂਟ ਦੇ ਦਿਓ। ਸਰਕਾਰ ਨੇ ਕੀ ਕੀਤਾ ਉਹਨਾਂ ਨੂੰ ਬਚਾਉਣ ਲਈ? ਉਹ ਤਿੰਨ, ਕਿਉਂਕਿ ਉਹਨਾਂ ਨੂੰ ਅਵਾਰਡ ਸਵੇਰੇ, ਸਾਨੂੰ ਅੱਜ ਪੁਲਿਸ ਨੇ ਆਪੇ ਕਿਹਾ ਕਿ ਸਾਡੀ ਬਦਨਾਮੀ ਹੋ ਜਾਏਗੀ ਅਗਰ ਅਸੀਂ ਇਹਨਾਂ ਨੂੰ ਪਨਿਸ਼ਮੈਂਟ ਦਿੱਤੀ, ਤੁਸੀਂ ਕੰਪਰੋਮਾਈਜ਼ ਕਰ ਲਓ। ਕਿਉਂ? ਕਿਉਂਕਿ ਇਹਨਾਂ ਨੂੰ ਅਸੀਂ ਸਵੇਰੇ ਇੱਕ ਕੋਈ ਐਨਕਾਊਂਟਰ ਕੇਸ ਤੇ ਅੱਜ ਉਹਨਾਂ ਨੂੰ ਉਹ ਦਿੱਤੀ ਸੀਗੀ, ਪ੍ਰਮੋਸ਼ਨ ਦੇਣ ਦੇ ਵਾਅਦੇ ਕੀਤੇ ਸੀ। ਅੱਜ ਸਾਡੀ ਬਦਨਾਮੀ ਹੋ ਜਾਏਗੀ, ਇਸ ਕਰਕੇ ਤੁਸੀਂ ਕੰਪਰੋਮਾਈਜ਼ ਕਰ ਲਓ। I said that ਤੁਸੀਂ ਵੀਡੀਓ ਦੇਖੋ ਔਰ ਅਟੈਂਪਟ ਟੂ ਮਰਡਰ the case ਲੱਗਣਾ ਚਾਹੀਦਾ, ਜਿਸ ਤਰੀਕੇ ਨੇ ਉਹਨਾਂ ਨੇ ਮੇਰੇ ਬੱਚੇ ਨੂੰ ਤੇ ਮੇਰੇ ਹਸਬੰਡ ਨੂੰ ਮਾਰਿਆ। ਹੁਣ ਮੈਂ ਐਜ਼ ਅ ਲੇਡੀ ਰਾਤੀ 1 ਵਜੇ ਤੱਕ ਪੁਲਿਸ ਸਟੇਸ਼ਨ ਦੇ ਚੱਕਰ ਕੱਟ ਰਹੀ ਹਾਂ। ਮੈਨੂੰ ਬੇਗੁਮਰਾਹ ਕਰਦੇ, ਕਦੇ ਇੱਧਰ ਜਾ, ਉੱਧਰ ਆ, 10 ਮਿੰਟ ਤੇ। ਹੁਣ ਅੱਜ ਸਵੇਰੇ ਮੈਨੂੰ ਬੁਲਾਇਆ 10 ਵਜੇ FIR ਦੇਣ ਕੇ, ਹੋਰ ਸਾਰੇ ਬੰਦੇ ਇਹਨਾਂ ਨੂੰ ਬੁਲਾ ਕੇ ਪੁਲਿਸ ਸਟੇਸ਼ਨ ਦੇ ਬਾਹਰ ਕਹਿੰਦੇ ਜੀ ਪੈਰ ਫੜ ਕੇ ਮਾਫੀ ਮੰਗ ਲਓ ਤੇ ਕੇਸ ਰਫਾ ਦਫਾ ਕਰ ਦਿਓ, ਤੁਸੀਂ ਵੀ ਪਟਿਆਲੇ ਹੀ ਰਹਿਣਾ, ਨਹੀਂ ਤੇ ਇਹ ਵੀ ਪਟਿਆਲੇ ਹੀ ਹੈ, ਤੁਹਾਨੂੰ ਵੀ ਔਖਾ ਹੋ ਜਾਏਗਾ ਰਹਿਣਾ। SP ਸਾਹਿਬ ਨੂੰ ਫੋਨ ਕਰਦੀ ਹਾਂ, SP ਸਾਹਿਬ ਕਹਿੰਦੇ ਜੀ ਹਾਂਜੀ ਹਾਂਜੀ ਕਰ ਰਹੇ ਹਾਂ। ਹੁਣ ਕਹਿੰਦੇ ਕਿ ਜੀ ਉਹਨਾਂ ਦੇ ਬੇਟੇ ਨੇ ਬਾਕਸਿੰਗ ਮਾਰੀ ਪਹਿਲੇ। ਤੁਸੀਂ ਵੀਡੀਓ ਵਿੱਚ ਦੇਖੋ, DSR police ਵਾਲੇ ਕੋਲ ਹੈ, ਪੁਲਿਸ ਵਾਲਿਆਂ ਨੂੰ ਬੋਲੋ DSR ਦਿਖਾਣ, ਵੀਡੀਓ ਦਿਖਾਣ। 12:27 ਮਿੰਟ ਉੱਤੇ ਇਹਨਾਂ ਨੇ ਉਤਰ ਕੇ ਇੱਕ ਬੰਦਾ ਗੱਲ ਕਰ ਰਿਹਾ, ਮੇਰੇ ਹਸਬੰਡ ਨੇ ਉਹਨਾਂ ਨੂੰ I card ਦਿਖਾਇਆ ਆਪਣਾ ਕਿ ਮੈਂ ਗਵਰਨਮੈਂਟ EMPLOYEE ਹਾਂ, ਮਗਰ ਉਹਨਾਂ ਨੇ ਕੀ ਕੀਤਾ, ਪਿੱਛੋਂ ਵੀ ਆ ਕੇ ਬਾਕਸ ਮਾਰ ਕੇ ਗਿਰ ਗਿਆ ਉਹ ਬੇਟਾ। ਜਦੋਂ ਆਪਣੇ ਆਪ ਨੂੰ 12 ਬੰਦੇ ਮਾਰ ਰਹੇ ਤੇ ਆਪਣੇ ਆਪ ਨੂੰ ਬਚਾਏ ਵੀ ਨਾ।
ਔਰ ਪੁਲਿਸ ਵਾਲਿਆਂ ਦੇ ਡੰਡੇ ਦਿਖ ਰਹੇ, ਜਿੱਥੇ ਰਜਿੰਦਰ ਢਾਬਾ ਤੇ ਕਹਿੰਦੇ ਲਾਈਟਾਂ ਬੰਦ ਕਰ ਦੋ, ਡੰਡੇ ਮਾਰ ਮਾਰ ਕੇ ਕਿਹਾ ਸਾਰੇ ਭੱਜ ਜਾਓ। ਜਿਹੜੇ ਉੱਥੇ ਪੱਤਰਕਾਰ ਇੱਕ ਆਇਆ ਹੋਇਆ ਸੀ, ਉਸ ਨੂੰ ਥੱਪੜ ਮਾਰ ਕੇ ਉਸਦਾ ਮੋਬਾਈਲ ਖਿੱਚ ਲਿੱਤਾ ਗਿਆ। ਉਹ ਵੀ ਉਸਨੇ FIR ਕਰਾਈ ਹੋਈ ਹੈ ਮਾਡਲ ਟਾਊਨ ਤੇ।
ਪੱਤਰਕਾਰ ਕਿਹੜਾ ਸੀ ਜੀ?
ਜੀ, ਪੱਤਰਕਾਰ ਸੀਗਾ।